ਸ਼ਿਵ ਸੈਨਾ ਹਿੰਦੁਸਤਾਨ ਦਾ 30 ਮਾਰਚ 2003 ਨੂੰ ਸ਼ਿਵ ਸੈਨਾ ਹਿੰਦੁਸਤਾਨ ਦੀ ਸਥਾਪਨਾ ਸਾਡੇ ਸ਼ੇਰ ਹਿੰਦ ਸ਼੍ਰੀ ਪਵਨ ਕੁਮਾਰ ਗੁਪਤਾ ਜੀ ਨੇ ਜਲੰਧਰ ਵਿਖੇ ਰੱਖੀ ਸੀ। ਇਹ ਇੱਕ ਲੰਬਾ ਕਾਮਯਾਬ ਸਫ਼ਰ ਜਿਹੜਾ ਇਹਨਾਂ ਨੇ ਕੀਤਾ ਹੈ, ਉਹਦਾ ਸਾਰਾ ਸਿਹਰਾ ਪ੍ਰਧਾਨ ਜੀ ਨੂੰ ਵੀ ਜਾਂਦਾ ਹੈ ਤੇ ਸਾਡੇ ਸਾਰੇ ਲੀਡਰਸ ਤੇ ਕਾਰਜਕਰਤਾ ਨੂੰ ਵੀ ਜਾਂਦਾ ਹੈ। ਔਰ ਲਗਾਤਾਰ ਸ਼ਿਵ ਸੈਨਾ ਹਿੰਦੁਸਤਾਨ ਅੱਗੇ ਹੀ ਅੱਗੇ ਕਦਮ ਵਧਾ ਰਹੀ ਹੈ, ਜਿਵੇਂ ਰਾਜਸਥਾਨ ਵਿੱਚ ਕਹਿ ਲਓ। ਔਰ ਕਮਾਲ ਦੀ ਗੱਲ ਇਹ ਹੈ ਕਿ ਇਹੋ ਜਿਹੀਆਂ ਸਟੇਟਸ ਤੋਂ ਵੀ ਨੁਮਾਇੰਦੇ ਆ ਰਹੇ ਨੇ ਜਿਹੜੀਆਂ ਸਟੇਟਸ ਦੇ ਵਿੱਚ ਪਹਿਲਾਂ ਸ਼ਿਵ ਸੈਨਾ ਹਿੰਦੁਸਤਾਨ ਨਹੀਂ ਸੀ ਆ ਕੇ।
ਤੁਹਾਡੇ ਕੋਲ ਬਹੁਤ ਵੱਡੀ ਜ਼ਿੰਮੇਵਾਰੀ ਹੈ। ਕੀ ਲੱਗਦਾ ਕਿ ਤੁਸੀਂ ਆਪਣੀ ਜਿਹੜੀ ਐਕਟੀਵਿਟੀਜ਼ ਕਰ ਰਹੇ ਹੋ, ਖਾਸ ਕਰਕੇ ਮਹਿਲਾਵਾਂ ਨੂੰ ਜੋੜਨ ਦੇ ਲਈ, ਉਹ ਕਿਸ ਤਰ੍ਹਾਂ ਦੀ ਹੈਗੀ?
ਦੇਖੋ, ਮਹਿਲਾਵਾਂ ਸਾਡੇ ਨਾਲ ਬਹੁਤ ਸਾਰੀਆਂ ਜੁੜੀਆਂ ਹੋਈਆਂ ਨੇ ਤਾਂ ਅੱਗੋਂ ਆਉਣ ਵਾਲੇ ਸਮੇਂ 'ਚ ਹੋਰ ਵੀ ਜੋੜਾਂਗੇ। ਅਸੀਂ ਮਹਿਲਾਵਾਂ ਦੇ ਹੱਕਾਂ ਵਾਸਤੇ ਵੀ ਲਗਾਤਾਰ ਸਾਡਾ ਵਿੰਗ ਜਿਹੜਾ ਹੈ ਉਹ ਕਾਰਜਰਤ ਰਿਹਾ ਹੈ। ਜਿੱਥੇ ਵੀ ਕਿਤੇ ਕਿਸੇ ਵੀ ਮਹਿਲਾ ਨੂੰ ਕੋਈ ਸਮੱਸਿਆ ਆਈ ਹੈ, ਮੈਂ ਉਹਨਾਂ ਦੇ ਨਾਲ ਆਪ ਤੁਰ ਕੇ ਗਈ ਹਾਂ। ਜਿਵੇਂ ਤੁਸੀਂ ਤਾਂ ਲੰਬੇ ਸਮੇਂ ਤੋਂ ਮੈਨੂੰ ਦੇਖਦੇ ਆਏ ਹੋ ਕਿ ਭਾਵੇਂ ਕੋਈ ਪੁਲਿਸ ਦਾ ਕੇਸ ਹੋਵੇ, ਘਰੇਲੂ ਝਗੜੇ ਹੋਣ, ਮੈਂ ਉੱਥੇ ਆਪਣੇ ਆਪ ਪਹੁੰਚ ਜਾਂਦੀ ਹਾਂ। ਇਸ ਤਰੀਕੇ ਦੇ ਨਾਲ ਅੱਜ ਜਿਹੜਾ ਸਮਾਂ ਹੈ ਔਰਤਾਂ ਦੀ ਰਾਖੀ ਕਰਨ ਦਾ ਸਮਾਂ ਹੈ ਔਰ ਅਸੀਂ ਸ਼ਿਵ ਸੈਨਾ ਹਿੰਦੁਸਤਾਨ ਵੱਲੋਂ ਲਗਾਤਾਰ ਪ੍ਰਯਤਨਸ਼ੀਲ ਰਹਿੰਦੇ।
ਤੁਸੀਂ ਮਹਿਲਾ ਹੋਣ ਦੇ ਨਾਤੇ ਇਹ ਗੱਲ ਕਹੀ ਹੈ ਕਿ ਔਰਤਾਂ ਦੀ ਰਾਖੀ ਕਰਨ ਦੀ ਲੋੜ ਹੈ। ਕੀ ਲੱਗਦਾ, ਮਹਿਲਾਵਾਂ ਆਪਣੀ ਰਾਖੀ ਆਪ ਨਹੀਂ ਕਰ ਸਕਦੀਆਂ?
ਦੇਖੋ, ਅੱਜ ਜਿਹੜੇ ਹਾਲਾਤ ਚੱਲ ਰਹੇ ਨੇ ਅੱਜ ਦੇ ਜ਼ਮਾਨੇ ਦੇ ਵਿੱਚ, ਕਦੀ ਰੇਲਵੇ ਦੇ ਵਿੱਚ, ਰੇਲਾਂ ਦੇ ਵਿੱਚ ਬਲਾਤਕਾਰ ਹੋ ਜਾਂਦੇ ਨੇ, ਛੋਟੀਆਂ ਛੋਟੀਆਂ ਬੱਚੀਆਂ ਦੇ ਨਾਲ ਬਲਾਤਕਾਰ ਹੁੰਦੇ ਨੇ। ਮੇਰੇ ਕੋਲ ਇਹੋ ਜਿਹੇ ਕਈ ਕੇਸਿਸ ਆਏ ਨੇ ਜਿੱਥੇ ਪੁਲਿਸ ਕੇਸ ਰਜਿਸਟਰ ਨਹੀਂ ਸੀ ਹੋਇਆ। ਮੇਰੇ ਅੱਗੇ ਜਾਣ ਕਰਕੇ ਇੱਕ 12 ਸਾਲ ਦੀ ਕੁੜੀ ਦਾ ਬਲਾਤਕਾਰ ਹੋਇਆ ਸੀ ਤੇ ਉਹਦੀ ਮਾਂ ਲਗਾਤਾਰ 2.5 ਸਾਲ ਤੋਂ ਪੁਲਿਸ ਥਾਣੇ ਦੇ ਧੱਕੇ ਖਾ ਰਹੀ ਸੀ। ਜਦੋਂ ਸ਼ਿਵ ਸੈਨਾ ਹਿੰਦੁਸਤਾਨ ਦੀ ਨੇਤਾ ਦੇ ਨਾਤੇ ਮੈਂ ਜਾ ਕੇ ਸੰਪਰਕ ਕੀਤਾ ਤੇ ਉਹਦਾ ਕੇਸ ਰਜਿਸਟਰ ਕਰਾਇਆ। ਇਸ ਤਰ੍ਹਾਂ ਦੇ ਇੱਕਾ ਦੁੱਕਾ ਕੇਸ ਲਗਾਤਾਰ ਹੁੰਦੇ ਹੀ ਰਹਿੰਦੇ ਨੇ ਸਾਡੇ ਸਮਾਜ ਵਿੱਚ, ਜਿਨ੍ਹਾਂ ਨੂੰ ਨੱਥ ਪਾਉਣ ਦੀ ਲੋੜ ਹੈ।
ਮਹਿਲਾ ਕਮਿਸ਼ਨ ਇੰਡੀਆ ਦੀ ਗੱਲ ਕਰੀਏ ਜਾਂ ਪੰਜਾਬ ਦੀ ਗੱਲ ਕਰੀਏ, ਉਹ ਆਪਣੇ ਹਿਸਾਬ ਨਾਲ ਐਕਟੀਵਿਟੀ ਉਹਨਾਂ ਦੀ ਠੀਕ ਨੇ, ਕੰਮ ਵਧੀਆ ਕਰ ਰਹੇ ਨੇ?
ਦੇਖੋ, ਜਿਹੜਾ ਮਹਿਲਾ ਕਮਿਸ਼ਨ ਆਫ ਇੰਡੀਆ ਹੈ, ਉਹਦੇ ਬਾਰੇ ਤਾਂ ਮੈਂ ਕੋਈ ਬਿਆਨ ਨਹੀਂ ਦਾਂਗੀ, ਨਾ ਪੰਜਾਬ ਵਾਲੇ ਬਾਰੇ ਕੋਈ ਬਿਆਨ ਦਿਆਂਗੀ, ਕਿਉਂਕਿ ਇਹ ਰਾਜਨੀਤੀ ਤੋਂ ਪ੍ਰੇਰਿਤ ਸੰਸਥਾਵਾਂ ਨੇ। ਇਹਨਾਂ ਦਾ ਜਿਹੜੇ ਮੁੱਦੇ ਹੁੰਦੇ ਨੇ ਉਹ ਅਲੱਗ ਤਰੀਕੇ ਦੇ ਹੁੰਦੇ ਨੇ ਤੇ ਅਸੀਂ ਰਾਜਨੀਤੀ ਤੋਂ ਪ੍ਰੇਰਿਤ ਹੋ ਕੇ ਨਹੀਂ ਕਰਦੇ, ਸਗੋਂ ਅਸੀਂ ਤਾਂ ਸਮਾਜ ਸੇਵਾ ਨੂੰ ਸਮੁੱਖ ਰੱਖ ਕੇ ਤਾਂ ਕਰਦੇ ਹਾਂ।
ਮਾਡਰਨ ਜਿਹੜੀ ਗੱਲ ਕਰੀਏ, ਲੜਕੀਆਂ ਦੀ ਜਿਹੜੀ ਜ਼ਿੰਦਗੀ ਹੈਗੀ ਹੈ, ਤੁਹਾਨੂੰ ਕੀ ਲੱਗਦਾ, ਇੱਕ ਬਹੁਤ ਮਾੜਾ ਪੱਖ ਹੈਗਾ ਪਾਰਕਾਂ ਦੇ ਵਿੱਚ ਜਿਹੜੀ ਲਾਈਫ ਜਿਉ ਰਹੀਆਂ ਨੇ ਲੜਕੀਆਂ, ਜਾਂ ਆਪਾਂ ਕਹਿ ਲਈਏ ਵੀ ਜਿਹੜੀਆਂ ਪੀਜੀ ਦੇ ਵਿੱਚ ਹੈਗੀਆਂ ਨੇ, ਹੋਸਟਲ ਦੇ ਵਿੱਚ ਹੈਗੀਆਂ ਨੇ, ਕੀ ਲੱਗਦਾ ਉਹਨਾਂ ਨੂੰ ਕੋਈ ਸੇਧ ਦੇਣ ਦੀ ਲੋੜ ਹੈਗੀ ਹੈ ਜੀ?
ਦੇਖੋ, ਜਿਹੜੀਆਂ ਲੜਕੀਆਂ ਹੋਸਟਲਸ ਦੇ ਵਿੱਚ, ਪੀਜੀ ਦੇ ਵਿੱਚ ਰਹਿੰਦੀਆਂ ਨੇ, ਜਿਵੇਂ ਪਿੱਛੇ ਯੂਨੀਵਰਸਿਟੀ ਦੇ ਹੋਸਟਲ ਵਿੱਚ ਵੀ ਇਹੋ ਜਿਹੀ ਸਮੱਸਿਆ ਦਾ ਸਾਹਮਣਾ ਕਰਨਾ ਪਿਆ। ਇੱਕ ਪਾਸੇ ਤਾਂ ਔਰਤਾਂ ਨੂੰ ਅਧਿਕਾਰ ਮਿਲਿਆ ਤੇ ਦੂਜੇ ਪਾਸੇ ਇਹ ਵੀ ਵਾਰਡਨਸ ਕਹਿ ਦਿੰਦੇ ਨੇ ਕਿ ਤੁਸੀਂ ਸ਼ਾਮੀ 5 ਵਜੇ ਦੇ ਬਾਅਦ ਹੋਸਟਲ 'ਚ ਨਹੀਂ ਆ ਸਕਦੇ। ਬੱਚੀਆਂ ਵਾਸਤੇ ਇੱਕ ਸਮੱਸਿਆ ਆ ਜਾਂਦੀ ਹੈ, ਜਿਹੜੀਆਂ ਬੱਚੀਆਂ ਨੇ ਬਾਹਰ ਜਾ ਕੇ ਟਿਊਸ਼ਨਸ ਲੈਣੀਆਂ ਨੇ, ਸਪੋਜ਼ ਉਹਨਾਂ ਦੀ ਟਿਊਸ਼ਨ 6 ਵਜੇ ਖਤਮ ਹੋਈ ਹੈ ਜਾਂ 7 ਵਜੇ ਹੋਈ ਹੈ, ਤਾਂ ਉਹ ਕੀ ਕਰਨਗੀਆਂ? ਉਹਨਾਂ ਦੀ ਸਿਕਿਉਰਿਟੀ ਨੂੰ ਇਨਸ਼ੋਰ ਕਰਨ ਦਾ ਜਿਹੜੀ ਜ਼ਿੰਮੇਵਾਰੀ ਹੈ ਉਹ ਤਾਂ ਸਮੇਂ ਦੀਆਂ ਸਰਕਾਰਾਂ ਦੀ ਔਰ ਪੁਲਿਸ ਦੀ ਹੈ।
ਕਿ ਇਹੋ ਜਿਹਾ ਵਾਤਾਵਰਨ ਮੁਹੱਈਆ ਕੀਤਾ ਜਾਏ ਕਿ ਕੁੜੀ ਰਾਤ ਨੂੰ 12 ਵਜੇ ਵੀ ਨਿਕਲੇ, ਉਹ ਸਿਕਿਉਰ ਹੋਵੇ। ਜਿਵੇਂ ਅਸੀਂ ਗੁਜਰਾਤ ਦੀ ਪੋਸਟਿੰਗ ਦੇ ਵਿੱਚ ਮੈਂ ਇਹ ਦੇਖਿਆ ਸੀ ਕਿ ਉੱਥੇ ਔਰਤਾਂ ਰਾਤ ਨੂੰ 12-12 ਵਜੇ ਫਿਰਦੀਆਂ ਨੇ, ਪੁਲਿਸ ਦੀ ਚੈਕਿੰਗ ਹੈ, ਕੁੜੀਆਂ ਸਿਕਿਉਰ ਨੇ। ਤੇ ਉਹਦਾ ਅਰਥ ਇਹ ਥੋੜ੍ਹਾ ਕਿ ਕੁੜੀਆਂ ਪੜ੍ਹਨਾ ਲਿਖਣਾ ਛੱਡ ਦੇਣ ਜਾਂ ਬਾਹਰ ਜਾ ਕੇ ਆਪਣੇ ਕੰਮ ਕਰਨੇ ਛੱਡ ਦੇਣ ਕਿ ਜੋ ਇਨਸਿਕਿਉਰ ਨੇ। ਸਿਕਿਉਰਿਟੀ ਜਿਹੜੀ ਹੈ, ਉਹਨੂੰ ਬਹਾਲ ਕਰਨਾ ਪੁਲਿਸ ਦਾ ਕੰਮ ਹੈ।
ਸਰਕਾਰ ਦੀ ਨਸ਼ੇ ਵਿਰੋਧੀ ਮੁਹਿੰਮ ਚੱਲ ਰਹੀ ਆ, ਉਹਦੇ 'ਚ ਮਹਿਲਾਵਾਂ ਦੀ ਸ਼ਮੂਲੀਅਤ ਬਹੁਤ ਆ ਜੀ, ਕੀ ਕਹਿੰਦੇ ਹੋ?
ਦੇਖੋ, ਜਿਹੜੀ ਨਸ਼ੇ ਵਿਰੁੱਧ ਮੁਹਿੰਮ ਚੱਲ ਰਹੀ ਹੈ, ਸ਼ਮੂਲੀਅਤ ਔਰਤਾਂ ਦੀ ਹੈ ਜਾਂ ਨਹੀਂ ਹੈ, ਮੇਰੇ ਕੋਲ ਇਹੋ ਜਿਹੇ ਕੋਈ ਤੱਥ ਨਹੀਂ ਹੈ, ਸੋ ਇਹਦੇ ਬਾਰੇ ਮੈਂ ਕੋਈ ਬਿਆਨ ਨਹੀਂ ਦੇ ਸਕਦੀ। ਤੇ ਜੇ ਨਸ਼ਾ ਆ ਰਿਹਾ, ਬਾਰਡਰ ਪਾਰ ਤੋਂ ਆ ਰਿਹਾ, ਜਿਹੜੀ ਸਾਡੀ ਸਰਕਾਰ ਹੈ ਉਹ ਕੀ ਕਰ ਰਹੀ ਹੈ? ਜਿਹੜੇ ਛੋਟੇ ਮੋਟੇ ਚਿੱਟਾ ਵੇਚਦੇ ਨੇ ਨਿੱਕੇ ਨਿੱਕੇ ਬੰਦੇ, ਉਹਨਾਂ ਨੂੰ ਫੜ ਫੜ ਕੇ ਉਹਨਾਂ ਦੇ ਕੱਚੇ ਮੱਚੇ ਜਿਹੇ ਘਰ ਢਾਈ ਜਾ ਰਹੀ ਹੈ। ਉਹਨਾਂ ਦੇ ਪਰਿਵਾਰਾਂ ਦਾ ਕੀ ਕਸੂਰ ਹੈ? ਜਦੋਂ ਕਿ ਨਸ਼ੇ ਦੇ ਜਿਹੜੇ ਵੱਡੇ ਮਗਰਮੱਛ ਹੈ, ਵੱਡੇ ਸੌਦਾਗਰ ਨੇ, ਜਿਹੜੇ ਕਰਤਾ ਧਰਤਾ ਨੇ, ਉਹਨਾਂ ਨੂੰ ਫੜਨ ਦੀ ਜ਼ਰੂਰਤ ਹੈ। Thank you.